ਆਪਣੇ ਖੇਤ ਅੱਜ ਗੁੱਗੂ ਗਿੱਲ ਸਾਹਿਬ ਆਇਆ ਗਾਣੇ ਦੀ ਸ਼ੂਟਿੰਗ ਤੋਂ ਤੇ ਤੁਹਾਨੂੰ ਮਿਲਾਉਂਦੇ ਆ ਹਨਾ। ਤੇ ਪਹਿਲਾਂ ਤੁਹਾਨੂੰ ਡਾਇਲੌਗ ਸੁਣਾਉਂਦੇ ਆ ਨਾ ਸਾਈਡ ਤੇ ਕਰਕੇ। ਸਾਹਿਬ ਉੱਧਰ ਸਾਹਮਣੇ ਖੜੇ, ਸੁਣਾਓ ਜੀ ਡਾਇਲੌਗ।
ਓਏ ਅਸੀਂ ਲਾਹੌਰੀਏ ਹੁੰਨੇ ਆਂ, ਸਿਆਣੇ ਬੰਦੇ ਦੀ ਸਾਨੂੰ ਸਮਝ ਆਵੇ ਜਾਂ ਨਾ ਆਵੇ, ਪਰ ਚਲਾਕ ਬੰਦੇ ਦੀ ਅਸੀਂ ਅੱਖ ਪੜ੍ਹ ਲੈਂਦੇ ਆਂ।
ਲੈ ਬਾਈ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਪੁੱਛਦੇ ਆ ਬਾਈ ਅੱਜ ਕਿੱਥੇ ਸੀਗੇ, ਸ਼ੂਟਿੰਗ ਤੇ ਸੀਗੇ ਬਾਈ?
ਹਾਂ, ਅੱਜ ਬਣਾਉਣੇ ਆ ਕੋਈ ਇੱਕ ਅੱਧਾ।
ਆਹ ਦੇਖੋ, ਕੀ ਹਾਲ ਆ ਬਾਈ?
ਬਹੁਤ ਵਧੀਆ।
ਠੀਕ ਹੋ?
ਹਾਂ।
ਤੇ ਲੈ ਵੀ ਆਪਣੇ ਪੇਜ ਦੇ ਉੱਤੇ ਅੱਜ ਤੁਹਾਡੀ ਹਨਾ, ਆਪਾਂ ਸਾਰਿਆਂ ਨੂੰ ਸੁਣਾਵਾਂਗੇ ਵੀ ਟੈਲੈਂਟ ਹੁੰਦਾ ਛਿਪਿਆ ਰਹਿ ਜਾਂਦਾ ਨਾ। ਤੇ ਬਾਈ ਦੀ ਤੁਸੀਂ ਬਹੁਤ ਵੀਡੀਓ ਦੇਖੀਆਂ ਗੁੱਗੂ ਗਿੱਲ ਵਾਲੀਆਂ। ਅੱਜ ਕਿੱਥੋਂ ਆਏ ਵੈਸੇ? ਕਿਹੜਾ ਕਿ ਸ਼ੂਟਿੰਗ ਚੱਲੀ ਗਾਣੇ ਦੀ?
ਹਾਂ, ਜੋ ਕਰਦੇ ਸੀਗੇ ਸ਼ੂਟਿੰਗ ਤੇ ਫਿਰ ਮੈਂ ਰਿਫਾਈਨਰੀ ਚ ਵੀ।
ਅੱਛਾ, ਜੌਬ ਕਰਦੇ ਹੋ ਨਾਲ। ਜਾਂਦੇ ਸੀ, ਹੈਂ। ਲੈ ਬਾਈ, ਸੁਣਾ ਫਿਰ ਇੱਕ ਅੱਧਾ ਡਾਇਲੌਗ।
ਓਏ ਡੋਗਰਾ, ਬਾਹਰ ਨਿਕਲ ਓਏ ਵੱਡਿਆ ਬਦਮਾਸ਼ਾ, ਅੰਦਰ ਹੀ ਬੈਠਾ ਕੁੱਤੇ ਵਾਂਗੂ ਭੌਂਕੀ ਜਾਏਗਾ ਕਿ ਬਾਹਰ ਵੀ ਆਏਗਾ? ਓਏ ਅੱਜ ਮੈਂ ਕੁਛ ਸੁਣਨ ਨਹੀਂ, ਕੁਛ ਕਹਿਣਾ ਹੈ। ਓਏ ਆਪਣੇ ਘਰ ਦੀਆਂ ਕੰਧਾਂ ਉੱਚੀਆਂ ਵੀ ਕਰਾ ਲੈ ਤੇ ਪੱਕੀਆਂ ਵੀ। ਕਿੱਥੇ ਆ ਤੇਰੇ ਫਰੰਗੀਆਂ ਦੀ ਫੌਜ ਤੇ ਕਿੱਥੇ ਆ ਤੇਰੇ ਯਾਰ? ਬਾਹਰ ਲਿਆ ਉਹਨਾਂ ਨੂੰ ਓਏ।
ਕਿਆ ਬਾਤ ਹੈ। ਐਂ ਖੁੱਲ੍ਹ ਕੇ ਚੱਲਦਾ ਨਾ ਬਾਈ, ਹਨਾ। ਇੱਕ ਬਾਈ, ਇੱਕ ਹੋਰ ਸੀਗਾ, ਚਲਾਕ ਬੰਦੇ ਅੱਖ ਪੜ੍ਹ ਲੈ, ਇੱਕ ਹੋਰ ਸੁਣਾਇਆ ਸੀ ਮੈਨੂੰ।
ਹਾਂ।
ਲਾਹੌਰੀ ਹੁੰਦੇ ਆ ਨਾ ਉਹ।
ਓਏ ਸਾਡੇ ਨਾਲ ਪੰਗਾ ਲੈਣ ਵਾਸਤੇ ਤੈਨੂੰ ਦੁਬਾਰਾ ਜਨਮ ਲੈਣਾ ਪਵੇਗਾ ਭੈਣ ਦਿਆ ਵੀਰਾ। ਇਸ ਜਨਮ ਵਿੱਚ ਤੂੰ ਕੁਝ ਨਹੀਂ ਕਰ ਸਕਦਾ।
ਪੰਗਾ ਤਾਂ ਬਰਾਬਰ ਦੇ ਨਾਲ ਲਈਦਾ ਹੈ।
ਪੰਗਾ ਤਾਂ ਬਰਾਬਰ ਦੇ ਨਾਲ ਲਈਦਾ ਹੈ।
ਹਾਂ।
ਓਏ ਇਸ ਵਾਰ ਸਾਉਣ ਭਾਦੋ ਤੋਂ ਪਹਿਲਾਂ ਹੀ ਡੱਡੂ ਖੱਡਾਂ ਚੋਂ ਬਾਹਰ ਆਉਣ ਲੱਗ ਗਏ।
ਹਾਏ ਹਾਏ।
ਨਾਲੇ ਇੱਕ ਗੱਲ ਯਾਦ ਰੱਖੀਂ ਓਏ, ਤੇਰੇ ਵਰਗੇ ਲੱਖਾਂ ਬੰਦੇ ਸਾਡੇ ਰਸਤੇ 'ਚ ਆਏ ਐ, ਪਰ ਜਿਹਨੇ ਸਾਡੇ ਨਾਲ ਧੋਖਾ ਕੀਤਾ ਐ, ਉਹਨੂੰ ਅਸੀਂ ਰਸਤੇ ਤੋਂ ਹਟਾ ਦਿੱਤਾ ਭੈਣ ਦਿਆ ਵੀਰਾ।
ਕਿਆ ਬਾਤ ਹੈ। ਤੇ ਸ਼ੇਅਰ ਬਣਦਾ ਬਾਈ, ਹਨਾ? ਬਾਈ ਕਹਿੰਦਾ ਗਾਣੇ 'ਚ ਵੀ ਕਰਿਆ ਬਾਈ, ਗਾਣਿਆਂ ਦੇ ਵਿੱਚ ਵੀ ਸ਼ੂਟ ਕਰਿਆ। ਤੇ ਸ਼ੇਅਰ ਕਰ ਦਿਓ ਵੀਡੀਓ। ਤੇ ਨਾਮ ਬਾਈ ਪੂਰਾ?
ਬਲਵਿੰਦਰ ਢਿੱਲੋਂ।
ਬਲਵਿੰਦਰ ਢਿੱਲੋਂ ਸਾਡਾ ਗੋਤੀ ਆ ਬਾਈ। ਤੇ ਬਾਈ ਰਿਫਾਈਨਰੀ ਜਾਂਦਾ ਸੀ ਤੇ ਕੁਦਰਤੀ ਉਹ ਕੂਕ ਮਾਰੀ ਦੇਖ ਕੇ ਜੀ, ਮੈਂ ਵੀ ਨੱਕੇ ਬਦਲਣ ਜਾਂਦਾ ਸੀ। ਠੀਕ ਆ ਬਾਈ, ਲਵ you ਸਾਰਿਆਂ ਨੂੰ, ਕਰ ਦਿਓ ਸ਼ੇਅਰ।
ਧੰਨਵਾਦ।